ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਤਿੰਦਰ ਸਿੰਘ ਜੀ।
ਅੱਜ ਸਰ ਕੈਂਪ ਦੇ ਵਿੱਚ ਆਏ ਹੋ, ਕਿਵੇਂ ਲੱਗਿਆ?
ਬਹੁਤ ਵਧੀਆ ਜੀ। ਇਦਾਂ ਦੇ ਉਪਰਾਲੇ ਜਿਹੜੇ ਹੈਗੇ ਨੇ, ਬੜੇ ਹੀ ਸ਼ਲਾਘਾਯੋਗ ਨੇ ਕਿ ਡਾਕਟਰ ਸਾਹਿਬ, ਡਾਕਟਰ ਸੰਜੀਵ ਜੀ ਨੇ ਜਿਹੜੇ ਐਕੂਪ੍ਰੈਸ਼ਰ ਨਾਲ ਜਿਹੜੇ ਅੱਜ ਕੱਲ੍ਹ ਬਹੁਤ ਜ਼ਿਆਦਾ ਦਿੱਕਤਾਂ ਆਉਂਦੀਆਂ ਨੇ, ਜਿੱਦਾਂ ਮਾਈਗ੍ਰੇਨ ਦੀ, ਸਰਵਾਈਕਲ ਦੀ, ਇਹ ਪ੍ਰੋਬਲਮਾਂ ਦਾ ਜਿਹੜਾ ਮੈਡੀਕਲ ਸਾਇੰਸ ਦੇ ਵਿੱਚ ਕੋਈ ਇਲਾਜ ਨਹੀਂ, ਲੇਕਿਨ ਜੇ ਐਕੂਪ੍ਰੈਸ਼ਰ ਨਾਲ ਡਾਕਟਰ ਸਾਹਿਬ ਇਸ ਚੀਜ਼ ਦੀ ਗਾਰੰਟੀ ਕਰਦੇ ਆ ਕਿ ਜਿਹੜਾ ਇਹ ਇਲਾਜ ਆ, ਇਹ ਜ਼ਰੂਰ ਕੀਤਾ ਜਾਊਗਾ। ਤੇ ਆਪਣੇ ਇਹ ਬਿਲਕੁਲ ਹੀ ਨਿःਸ਼ੁਲਕ ਕੈਂਪ ਆ ਜਿਹੜਾ ਅੱਜ ਮਾਤਾ ਗੁਜਰ ਕੌਰ ਚੈਰੀਟੇਬਲ ਟਰੱਸਟ ਪਿੰਡ ਸਲੌਦੀ ਵਿਖੇ ਲਗਾਇਆ ਗਿਆ ਹੈ। ਤੇ ਇੱਥੇ ਪਹੁੰਚਣ ਤੇ ਬੜਾ ਸਾਡਾ ਵੀ, ਮੇਰੇ ਵੀ ਪ੍ਰੋਬਲਮ ਸੀ, ਡਾਕਟਰ ਸਾਹਿਬ ਨੇ ਬੜਾ ਰਿਲੀਫ ਮਿਲਿਆ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਮਾਨਵਤਾ ਦੇ ਭਲੇ ਲਈ ਇਦਾਂ ਦੇ ਕੈਂਪ ਜ਼ਰੂਰ ਲੱਗਣੇ ਚਾਹੀਦੇ ਆ।
ਸਭ ਤੋਂ ਪਹਿਲਾਂ ਜੀ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਸਿੰਘਾਂ ਦੀ ਸਲੌਦੀ ਦੇ ਵਿੱਚ ਮਾਤਾ ਗੁਜਰ ਕੌਰ ਜੀ ਦੇ ਨਾਮ ਦੇ ਉੱਤੇ ਇੱਕ ਚੈਰੀਟੇਬਲ ਟਰੱਸਟ ਦਾ ਉਦਘਾਟਨ ਹੋਇਆ ਆ, ਜਿਸ ਵਿੱਚ ਡਾਕਟਰ ਸੰਜੀਵ ਜੀ ਨੇ, ਜੋ ਕਿ ਐਕੂਪ੍ਰੈਸ਼ਰ ਦੇ ਰਾਹੀਂ ਇਲਾਜ ਕਰਦੇ ਨੇ। ਤੇ ਇਹ ਜਿਹੜਾ ਕੈਂਪ ਹੋਏਗਾ, ਇਹ ਹਰ ਐਤਵਾਰ 4 ਤੋਂ 6 ਵਜੇ 2 ਘੰਟੇ ਦਾ ਹੋਇਆ ਕਰੇਗਾ। ਜਿਹੜੇ ਵੀ ਮੇਰੇ ਲੱਗਦਾ ਲੋੜਵੰਦ ਵੀਰ ਭੈਣ ਭਰਾ ਹੈਗੇ ਨੇ, ਜਿਨ੍ਹਾਂ ਨੂੰ ਕੋਈ ਪ੍ਰੋਬਲਮ ਹੈਗੀ ਹੈ, ਤਾਂ ਉਹ ਆ ਕੇ ਇਸ ਕੈਂਪ ਦੇ ਵਿੱਚ ਆਪਣਾ ਇਲਾਜ ਕਰਵਾਉਣ। ਬਹੁਤ ਅੱਛੇ ਡਾਕਟਰ ਨੇ, ਬਹੁਤ ਸੂਝਵਾਨ ਨੇ। ਤੇ ਹਰ ਐਤਵਾਰ ਯਾਨੀ ਕਿ 4 ਤੋਂ 6 ਵਜੇ ਇਹ ਕੈਂਪ ਲੱਗਿਆ ਜਾਏਗਾ। ਇਹ ਅੱਜ ਪਹਿਲਾ ਦਿਨ ਸੀਗਾ, ਸੋ ਬੜਾ ਰੁਝਾਨ ਹੈ। ਡਾਕਟਰ ਸਾਹਿਬ ਬਹੁਤ ਵਧੀਆ ਤਰੀਕੇ ਨਾਲ ਸਾਰਿਆਂ ਨੂੰ ਦੇਖ ਰਹੇ ਨੇ। ਤੇ ਸਗੋਂ ਸਭ ਤੋਂ ਵੱਧ ਧੰਨਵਾਦ ਕਰਦੇ ਹਾਂ ਪਿੰਡ ਸਿੰਘਾਂ ਦੀ ਸਲੌਦੀ ਦੇ ਸੁਖਵਿੰਦਰ ਸਿੰਘ ਖਾਲਸਾ ਜੀ ਦਾ, ਜਿਨ੍ਹਾਂ ਨੇ ਇਹ ਉਪਰਾਲਾ ਵਿੱਢਿਆ ਆ। ਤੇ ਇਹ ਉਪਰਾਲਾ ਕਰਕੇ ਬਹੁਤ ਹੀ ਗਰੀਬ ਪਰਿਵਾਰ ਜਿਹੜੇ ਕਿ ਲੋੜਵੰਦ ਨੇ, ਨਿਸ਼ੁਲਕ ਇਹ ਚੀਜ਼ ਐਕੂਪ੍ਰੈਸ਼ਰ ਦਾ ਇਹ ਜਿਹੜਾ ਕੈਂਪ ਲੱਗਿਆ ਗਿਆ ਆ ਤੇ ਸਾਰਿਆਂ ਲਈ ਇਹ ਫਾਇਦੇ ਵਾਲਾ ਹੋਏਗਾ। ਸੋ ਉਮੀਦ ਕਰਦਾ ਕਿ ਸਾਰੇ ਇਹਦਾ ਫਾਇਦਾ ਵੀ ਚੱਕਣਗੇ। ਸੋ ਸਾਰਿਆਂ ਨੂੰ ਦੁਬਾਰਾ ਤੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
Doctor Sanjeev, acupressure MD।
Sir, ਅੱਜ ਸਲੌਦੀ ਵਿੱਚ ਪਹੁੰਚੇ, ਕੈਂਪ ਲਾਇਆ, ਕਿਹੋ ਜਿਹੀ ਸੰਗਤ ਦਾ ਸਹਿਯੋਗ ਮਿਲਿਆ?
ਮੈਨੂੰ ਬਹੁਤ ਵਧੀਆ ਲੱਗਿਆ ਇੱਥੇ ਕੈਂਪ ਲਾ ਕੇ। ਸੋ ਜਿਹੜੇ ਮਰੀਜ਼ ਆਏ, ਉਹਨਾਂ ਨੂੰ ਮੈਂ ਦਿਲੋਂ ਠੀਕ ਕਰਨ ਦੀ ਕੋਸ਼ਿਸ਼ ਕੀਤੀ। ਅੱਧੇ ਮਰੀਜ਼ ਤਾਂ ਮੈਂ ਬਿਲਕੁਲ ਓਕੇ ਹੀ ਕਰਤੇ, ਠੀਕ ਹੀ ਕਰਤੇ ਪਹਿਲੀ ਵਾਰ 'ਚ। ਜਿਨ੍ਹਾਂ ਨੂੰ ਨੌਲੇਜ ਹੈ ਐਕਿਊ ਦੀ, ਉਹ ਤਾਂ ਇਹ ਟ੍ਰੀਟਮੈਂਟ ਬਹੁਤ ਅੱਛੀ ਤਰ੍ਹਾਂ ਲੈ ਰਹੇ ਆ। ਜਿਨ੍ਹਾਂ ਨੂੰ ਪਤਾ ਨਹੀਂ, ਉਹਨਾਂ ਨੂੰ ਵੀ ਪਤਾ ਲੱਗ ਰਿਹਾ ਅੱਜ ਕੱਲ੍ਹ ਵੀ ਵਿਦਆਊਟ ਮੈਡੀਸਨ ਵੀ ਟ੍ਰੀਟਮੈਂਟ ਹੁੰਦੇ ਨੇ। ਸੋ ਮੈਂ ਸਾਰੀ ਸੰਗਤ ਨੂੰ ਇਹੀ ਸਹਿਯੋਗ ਦਿੰਦਾ ਵੀ ਵਿਦਆਊਟ ਮੈਡੀਸਨ ਵੀ ਇਹ ਸਹਿਯੋਗ ਟ੍ਰੀਟਮੈਂਟ ਹੁੰਦੇ ਨੇ, ਪਰ ਉਹਨਾਂ ਨੂੰ ਨੌਲੇਜ ਨਹੀਂ। ਉਹਨਾਂ ਨੂੰ ਨੌਲੇਜ ਦੇ ਕੇ ਪਿੰਡਾਂ ਪਿੰਡਾਂ 'ਚ ਇਹ ਅਸੀਂ ਕੈਂਪਾਂ ਦਾ ਆਯੋਜਨ ਕੀਤਾ ਹੈ ਮਾਤਾ ਗੁਜਰੀ ਟਰੱਸਟ ਵੱਲੋਂ।
ਹੋਰ ਕੀ ਡਾਕਟਰ ਸਾਹਿਬ, ਮਰੀਜ਼ਾਂ ਨੂੰ ਕਹਿਣਾ ਚਾਹੁੰਦੇ ਹੋ ਵੀ ਜਿਹੜੇ ਗੋਡਿਆਂ ਦਾ ਦਰਦ ਨੇ, ਸਰਵਾਈਕਲ ਹੈ, ਬੈਕ ਪੇਨ ਹੋ ਜਾਂਦੀ ਹੈ ਜ਼ਿਆਦਾਤਰ ਪੇਸ਼ੈਂਟ ਆਪਣੇ ਕੋਲ ਇਹੋ ਜਿਹੇ ਅੱਜ ਆਏ?
ਇਹ ਇਹਨਾਂ ਦਾ ਪੋਸਚਰ ਜਦੋਂ ਖਰਾਬ ਹੋ ਜਾਂਦਾ ਨਾ, ਤਾਂ ਇਹਨਾਂ ਨੂੰ ਪ੍ਰੋਬਲਮ ਸ਼ੁਰੂ ਹੋ ਜਾਂਦੀ ਹੈ। ਇਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਸਾਨੂੰ ਪ੍ਰੋਬਲਮ ਕਿੱਥੋਂ ਸ਼ੁਰੂ ਹੋਈ ਹੈ। ਮੇਨ ਗੱਲ ਮੁੱਦਾ ਹੈ ਪੋਸਚਰ ਦਾ, ਜ਼ਿਆਦਾ ਸੈਰ ਦਾ। ਅੱਜ ਕੱਲ੍ਹ ਸੈਰ ਵੀ ਲੋਕੀ ਘੱਟ ਕਰ ਰਹੇ ਨੇ। ਜੰਕ ਫੂਡ ਜ਼ਿਆਦਾ ਖਾ ਰਹੇ ਆ, ਉਹਦੇ ਨਾਲ ਵੀ ਪ੍ਰੋਬਲਮ ਆ ਰਹੀ ਹੈ। ਮੈਂ ਤਾਂ ਇਹੀ ਕਹੂੰਗਾ ਵੀ ਜੰਕ ਫੂਡ ਖਾਣਾ ਛੱਡ ਦਿਓ, ਸਭ ਤੋਂ ਵਧੀਆ ਰਹੋਗੇ ਤੁਸੀਂ। ਬਾਕੀ ਗੱਲ ਹੈ ਇਹਨਾਂ ਦੀ ਸੈਰ ਦੀ। ਅੱਜ ਕੱਲ੍ਹ ਇਕੱਲੇ ਇਕੱਲੇ ਦੇ ਘਰ ਗੱਡੀ ਖੜ੍ਹੀ ਹੈ, ਕਿਉਂਕਿ ਤੁਰਨਾ ਕੋਈ ਵੀ ਨਹੀਂ ਚਾਹੁੰਦਾ। ਪਹਿਲਾਂ ਸੈਰ ਹੁੰਦੀ ਸੀ, ਲੋਕੀ ਠੀਕ ਰਹਿੰਦੇ ਸੀ। ਮੈਂ ਤਾਂ ਦੁਬਾਰਾ ਤੋਂ ਕਹਿ ਰਿਹਾ ਵੀ ਤੁਹਾਨੂੰ ਸੈਰ ਕਰਨੀ ਪੈਣੀ ਹੈ, ਯੋਗਾ ਕਰਨਾ ਪੈਣਾ, ਆਟੋਮੈਟਿਕ ਹੀ ਤੁਹਾਡਾ ਐਕੂਪ੍ਰੈਸ਼ਰ ਹੋ ਜਾਇਆ ਕਰਨਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਸਿੰਘਾਂ ਸਲੌਦੀ ਧੰਨ ਮਾਤਾ ਗੁਜਰ ਕੌਰ ਜੀ ਦੇ ਨਾਮ ਦੇ ਉੱਪਰ ਅਸੀਂ ਇੱਕ ਚੈਰੀਟੇਬਲ ਸੈਂਟਰ ਖੋਲ੍ਹਿਆ, ਮਾਤਾ ਗੁਜਰ ਕੌਰ ਜੀ ਚੈਰੀਟੇਬਲ ਸਮਾਜ ਭਲਾਈ ਸੈਂਟਰ। ਅੱਜ ਪਹਿਲਾ ਕੈਂਪ ਲਗਾਇਆ ਗਿਆ ਇੱਥੇ ਐਕੂਪ੍ਰੈਸ਼ਰ ਦਾ, ਜਿਸ ਵਿੱਚ ਡਾਕਟਰ ਸੰਜੀਵ ਕੁਮਾਰ ਜੀ ਅੱਜ ਮਰੀਜ਼ਾਂ ਦਾ ਜਿਨ੍ਹਾਂ ਨੇ ਇਲਾਜ ਕੀਤਾ ਹੈ। ਕਾਫੀ ਵੱਡੀ ਗਿਣਤੀ ਦੇ ਵਿੱਚ ਇੱਥੇ ਪੇਸ਼ੈਂਟ ਆਏ ਸੀ ਸਰਵਾਈਕਲ ਦੇ, ਜਿਵੇਂ ਕਹਿੰਦੇ ਜੋੜਾਂ ਦਾ ਦਰਦ, ਮੋਢਿਆਂ ਦਾ ਦਰਦ, ਬੈਕ ਪੇਨ, ਔਰ ਬਹੁਤ ਮਰੀਜ਼ਾਂ ਨੂੰ ਰਾਹਤ ਮਿਲੀ ਹੈ। ਇਸ ਸੈਂਟਰ ਦੇ ਵਿੱਚ ਅਸੀਂ ਜ਼ਿਆਦਾਤਰ ਇਹੀ ਕੋਸ਼ਿਸ਼ ਕਰਾਂਗੇ ਕਿ ਜਿਹੜੇ ਲੋੜਵੰਦ ਜਾਂ ਗਰੀਬ, ਜਿਹੜੇ ਡਾਕਟਰਾਂ ਦੀ ਪਹੁੰਚ ਤੋਂ ਨਹੀਂ ਕਰ ਸਕਦੇ, ਮੋਟੀਆਂ ਫੀਸਾਂ ਨਹੀਂ ਦੇ ਸਕਦੇ, ਦਵਾਈਆਂ ਦੇ ਪੈਸੇ ਨਹੀਂ ਖਰਚ ਸਕਦੇ, ਉਹਨਾਂ ਵਾਸਤੇ ਅਸੀਂ ਇਹ ਕੈਂਪ ਸ਼ੁਰੂ ਕੀਤੇ ਨੇ। ਹੁਣ ਜਿੰਨੇ ਵੀ ਕੈਂਪ ਹੋਣਗੇ, ਭਾਵੇਂ ਸਾਡਾ ਪਹਿਲਾਂ 7-8 ਕੈਂਪ ਅਸੀਂ ਲਾ ਚੁੱਕੇ ਹਾਂ ਇਲੈਕਟ੍ਰੋ ਹੋਮਿਓਪੈਥੀ ਡਾਕਟਰ ਸਾਹਿਬ ਦੇ, ਉਹਨਾਂ ਦੇ ਵੱਖ-ਵੱਖ ਪਿੰਡਾਂ ਸ਼ਹਿਰਾਂ ਦੇ ਵਿੱਚ।
ਹੁਣ ਅਸੀਂ ਅੱਜ ਐਕੂ ਨੂੰ ਪ੍ਰਮੋਟ ਕਰਨ ਵਾਸਤੇ ਡਾਕਟਰ ਸੰਜੀਵ ਕੁਮਾਰ ਜੀ ਨੇ ਸਾਡੇ ਦਫ਼ਤਰ ਵਿੱਚ ਪਹੁੰਚ ਕੇ ਕੈਂਪ ਲਾਇਆ 4 ਤੋਂ 6 ਵਜੇ ਤੱਕ, ਜਿਸ ਵਿੱਚ ਵੱਡੀ ਗਿਣਤੀ ਵਿੱਚ ਮਰੀਜ਼ਾਂ ਨੇ ਲਾਹਾ ਲਿਆ ਵਾ। ਕੋਈ ਜਿਨ੍ਹਾਂ ਨੇ ਜ਼ਿਆਦਾਤਰ ਤਾਂ ਵੀ ਜਿਹੜੇ ਬਜ਼ੁਰਗ ਨੇ ਉਹਨਾਂ ਨੂੰ ਗੋਡਿਆਂ ਦੀ ਪ੍ਰੋਬਲਮ ਬਹੁਤ ਜ਼ਿਆਦਾ ਵਾ, ਜਿਹੜੇ ਤੁਰ ਨਹੀਂ ਸਕਦੇ, ਮੋਢਿਆਂ ਦੀ ਡਿਸਕ ਪ੍ਰੋਬਲਮ, ਸਰਵਾਈਕਲ। ਇੱਕ ਇਹਦੇ ਵਿੱਚ ਨੁਕਤਾ ਬਹੁਤ ਵਧੀਆ ਵਾ ਡਾਕਟਰ ਦਾ ਵੀ 5 ਮਿੰਟ, 2-3 ਮਿੰਟਾਂ ਦੇ ਵਿੱਚ ਹੀ ਮਰੀਜ਼ ਨੂੰ ਕਹਿ ਦਿੰਦੇ ਨੇ ਵੀ ਤੁਸੀਂ ਠੀਕ ਹੋ, ਤੁਹਾਨੂੰ ਮੇਰੇ ਕੋਲ ਆਉਣ ਦੀ ਲੋੜ ਨਹੀਂ। ਨਹੀਂ ਤਾਂ ਜ਼ਿਆਦਾਤਰ ਡਾਕਟਰ ਆਪਣਾ ਮਰੀਜ਼ ਬਣਾ ਲੈਂਦੇ ਨੇ, ਉਹਨੂੰ ਲੰਬੇ ਤੱਕ ਯੂਜ਼ ਕਰਦੇ ਨੇ, ਉਹਦਾ ਇਲਾਜ ਨਹੀਂ ਕਰਦੇ। ਪਰ ਜਿਹੜੀ ਸਾਡੀ ਡਾਕਟਰਾਂ ਦੀ ਟੀਮ ਹੈ, ਇਹਦੇ ਵਿੱਚ ਬਹੁਤ ਵੱਡੀ ਖਾਸੀਅਤ ਹੈ, ਉਹਨਾਂ ਨੂੰ ਕਿਸੇ ਵਹਿਮ ਭਰਮ ਦੇ ਵਿੱਚ ਨਹੀਂ ਪੈਂਦੇ, ਉਹਨਾਂ ਨੂੰ ਡਰਾਉਂਦੇ ਨਹੀਂ ਵੀ ਤੁਹਾਨੂੰ ਬਹੁਤ ਵੱਡੀ ਬਿਮਾਰੀ ਹੈ। ਭਾਵੇਂ ਗੋਡਿਆਂ ਦੀ ਹੋਵੇ, ਭਾਵੇਂ ਸਰਵਾਈਕਲ ਹੋਵੇ। ਇਹ ਕੈਂਪ ਅਸੀਂ ਇੱਥੇ ਸ਼ੁਰੂ ਕੀਤੇ ਨੇ। ਧੰਨ ਮਾਤਾ ਗੁਜਰ ਕੌਰ ਜੀ ਦੇ ਨਾਮ ਤੇ ਅਸੀਂ ਇੱਕ ਬਣਾਇਆ, ਸੈਂਟਰ ਖੋਲ੍ਹਿਆ ਪਿੰਡ ਸਿੰਘਾਂ ਸਲੌਦੀ ਦੇ ਵਿੱਚ, ਜਿੱਥੇ ਅਸੀਂ ਇੱਥੇ ਇਹ ਸੈਂਟਰ ਦੇ ਵਿੱਚ ਅਸੀਂ ਜ਼ਿਆਦਾਤਰ ਹਫ਼ਤੇ ਦੇ ਵਿੱਚ ਇੱਕ, ਦੋ, ਤਿੰਨ OPDਆਂ ਸ਼ੁਰੂ ਕਰਾਂਗੇ, ਜਿਹਦੇ ਵਿੱਚ ਬਹੁਤ ਘੱਟ ਫੀਸ ਦੇ ਉੱਪਰ। ਹੁਣ ਦੇਖੋ, ਅਸੀਂ ਇਸ ਕੈਂਪ ਦੇ ਵਿੱਚ ਕੋਈ ਉਹ ਨਹੀਂ ਕਰਿਆ, ਡਾਕਟਰ ਸਾਹਿਬ ਹੈ ਵੱਲੋਂ ਸਮਾਨ ਵੀ ਨਾਲ ਦੇ ਦਿੰਦੇ ਨੇ, ਕੋਈ ਰਿੰਗ ਹੋ ਗਈ ਜਾਂ ਕੋਈ ਵੀ ਆਇਲ ਹੋ ਗਿਆ, ਜਿਹੜਾ ਮਹਿੰਗੇ ਆਇਲ ਨੇ ਉਹ ਵੀ ਅੱਜ ਇੱਥੇ ਫ੍ਰੀ ਦਿੱਤੇ ਗਏ ਨੇ। ਸਾਡੀ ਕੋਸ਼ਿਸ਼ ਇਹ ਹੈ ਵੀ ਜਿਹੜੇ ਲੋੜਵੰਦ ਨੇ ਉਹਨਾਂ ਤੱਕ ਸਾਡੀ ਜਿਹੜੀ ਡਾਕਟਰਾਂ ਦੀ ਟੀਮ ਆ ਪਹੁੰਚੇ, ਉਹਨਾਂ ਦਾ ਇਲਾਜ ਕਰੇ। ਇਹਨੂੰ ਕਹਿੰਦੇ ਨੇ ਮਨੁੱਖਤਾ ਦਾ ਭਲਾ। ਮਨੁੱਖਤਾ ਦੇ ਭਲੇ ਵਾਸਤੇ ਹੀ ਸਾਡਾ ਟਰੱਸਟ ਸ੍ਰੀ ਗੁਰੂ ਅਰਜਨ ਦੇਵ ਜੀ ਧਰਮਚਾਰ ਟਰੱਸਟ, ਜਿਵੇਂ ਭਾਵੇਂ ਧਰਮ ਦੇ ਖੇਤਰ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਅਸੀਂ ਲੰਬੇ ਸਮੇਂ ਤੋਂ ਧਾਰਮਿਕ ਫਿਲਮਾਂ, ਗੁਰਮਤਿ ਕੈਂਪ, ਗੁਰਮਤਿ ਕਲਾਸਾਂ, ਵਿਦਿਆਲਾ ਚੱਲ ਰਿਹਾ ਇਸ ਸਥਾਨ ਦੇ ਉੱਪਰ। ਮੇਰੇ ਘਰ ਦੇ ਵਿੱਚ ਹੀ ਇਹ ਸਾਰਾ ਅਸੀਂ ਇਹ ਬਣਾਇਆ ਬਈ ਕਿਸੇ ਸਾਨੂੰ ਬਾਹਰ ਜਾਣ ਦੀ ਲੋੜ ਨਾ ਪਵੇ। ਗੁਰਮਤਿ ਅਕੈਡਮੀ ਚੱਲਦੀ ਹੈ, ਜਿਹਦੇ ਵਿੱਚ ਬੱਚੇ ਐਤਵਾਰ ਦੇ ਐਤਵਾਰ ਕੀਰਤਨ ਸਿੱਖਦੇ ਨੇ, ਗੁਰਬਾਣੀ ਸਿੱਖਦੇ ਨੇ। ਔਰ ਹੁਣ ਇਹਦੇ ਨਾਲ ਅਸੀਂ ਸਰੀਰਕ ਜਿਹੜੇ ਰੋਗ ਨੇ ਲੋੜਵੰਦਾਂ ਦੇ, ਉਹਨਾਂ ਦੇ ਇਲਾਜ ਵੀ ਸ਼ੁਰੂ ਕੀਤੇ ਨੇ। ਸੋ ਮੈਂ ਡਾਕਟਰ ਸਾਹਿਬ ਦਾ ਵੀ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਨਗਰ ਆ ਕੇ ਅੱਜ ਇਹ ਪਹਿਲਾ ਕੈਂਪ ਲਾਇਆ ਹੈ। ਇਹ ਕੈਂਪ ਹੁਣ ਹਰੇਕ ਹਫ਼ਤੇ ਸ਼ਾਮ ਨੂੰ 4 ਤੋਂ 6 ਵਜੇ ਤੱਕ ਚੱਲਿਆ ਕਰਨਾ। ਸੋ ਮੈਂ ਪੇਸ਼ੈਂਟ ਹੋਰ ਨੂੰ ਵੀ ਜਿਹੜੇ ਇਸ ਚੀਜ਼ ਤੋਂ, ਬਿਮਾਰੀਆਂ ਤੋਂ ਪੀੜਤ ਨੇ, ਉਹ ਜ਼ਰੂਰ ਇਹਦਾ ਲਾਹਾ ਲੈਣ, ਕੈਂਪ ਦੇ ਵਿੱਚ ਆਉਣ। ਸੋ ਮੈਂ ਫਿਰ ਵੀ ਦੁਬਾਰਾ ਫਿਰ ਇਹੀ ਧੰਨਵਾਦ ਕਰਦਾ ਕਿ ਜਿਹੜਾ ਅੱਜ ਅਸੀਂ ਇਹ ਮਾਤਾ ਗੁਜਰ ਕੌਰ ਜੀ ਚੈਰੀਟੇਬਲ ਸਮਾਜ ਭਲਾਈ ਸੈਂਟਰ ਖੋਲ੍ਹਿਆ, ਇਹ ਅੱਜ ਦਾ ਸਾਡਾ ਪਹਿਲਾ ਕੈਂਪ ਸੀ। ਬਹੁਤ ਵਧੀਆ ਸੰਗਤ ਦਾ ਸਹਿਯੋਗ ਮਿਲਿਆ। ਮਰੀਜ਼ਾਂ ਨੇ ਵੱਡੇ ਪੱਧਰ ਤੇ ਆ ਕੇ ਇਲਾਜ ਕਰਵਾਇਆ, ਕਿਉਂਕਿ ਕੋਸ਼ਿਸ਼ ਇਹੀ ਹੈ ਵੀ ਕੁਝ ਚੰਗਾ ਕਰੀਏ, ਜੇ ਦੁਨੀਆ ਤੇ ਆਏ ਹੋ ਤਾਂ ਕੁਝ ਚੰਗਾ ਕਰੀਏ। ਅਸਲ 'ਚ ਮਨੁੱਖਤਾ ਦੀ ਸੇਵਾ ਹੀ ਰੱਬ ਦੀ ਸੇਵਾ ਹੈ।
ਇਹ ਅਸੀਂ ਕਾਰਜ ਨੂੰ ਲੈ ਕੇ ਚੱਲੇ ਹਾਂ ਵੀ ਰੱਬ ਦੀ ਸੇਵਾ ਹੈ ਤਾਂ ਮਨੁੱਖਤਾ ਦੀ ਸੇਵਾ ਕਰ ਲਓ ਤਾਂ ਰੱਬ ਦੀ ਹੀ ਸੇਵਾ ਹੋ ਜਾਂਦੀ ਹੈ। ਸੋ ਇਹ ਸਾਡੀ ਜਿਹੜੀ ਲੜੀ ਤਹਿਤ ਇਹ ਅਸੀਂ ਕੈਂਪ ਸ਼ੁਰੂ ਕੀਤੇ ਨੇ। ਸਾਡੀ ਕੋਸ਼ਿਸ਼ ਹੋਵੇਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਹੋਰ ਵੀ ਵੱਡੇ ਪ੍ਰੋਜੈਕਟ ਅਸੀਂ ਉਲੀਕਾਂਗੇ। ਭਾਵੇਂ ਤੁਸੀਂ ਵੇਖੋਗੇ ਕਿ ਅੱਜ ਕੱਲ੍ਹ ਬਲੱਡ ਪ੍ਰੈਸ਼ਰ ਹੋ ਗਿਆ, ਸ਼ੂਗਰ ਹੋ ਗਿਆ, ਉਹਦਾ ਵੀ ਅਸੀਂ ਇੱਕ ਦਿਨ ਦੇ ਇਹਨਾਂ ਦੇ ਹਫ਼ਤੇ ਦੇ ਵਿੱਚ ਟੈਸਟ ਕਰਵਾਇਆ ਕਰਾਂਗੇ ਇਹਦੇ ਚੈਰਿਟੀ ਦੇ ਵਿੱਚ। ਕੋਸ਼ਿਸ਼ ਹੈ, ਸੰਗਤਾਂ ਨੂੰ ਵੀ ਬੇਨਤੀ ਹੈ ਕਿ ਇਸ ਕੈਂਪ ਦੇ ਵਿੱਚ ਆਪ ਜੀ ਬਹੁਤ ਯੋਗਦਾਨ ਵੀ ਪਾਉਣਾ ਹੈ, ਕਿਉਂਕਿ ਹਰ ਪਿੰਡ ਦੇ ਵਿੱਚ ਜੇ ਇਹੋ ਜਿਹੇ ਕੈਂਪ ਲੱਗਣਗੇ, ਲੋੜਵੰਦ ਦੇ ਇਲਾਜ ਕਰਵਾਉਣਗੇ, ਸੋ ਇਹ ਸਾਡਾ ਸਮਾਜ ਦਾ ਭਲਾ ਵਾ। ਕਿਉਂਕਿ ਅਸੀਂ ਦੇਖਿਆ ਵੀ ਪਿਛਲੇ ਜਿਹੜੇ ਕੈਂਪਾਂ ਦੇ ਵਿੱਚ ਵੀ ਅਸੀਂ ਜਿਹੜੇ ਮਰੀਜ਼ਾਂ ਦਾ ਤਕਰੀਬਨ ਇਹੋ ਜਿਹੇ ਸਾਡੇ ਕੋਲ ਪੇਸ਼ੈਂਟ ਆਏ ਨੇ ਵੀ ਜਿਹੜੇ 5-5 ਲੱਖ ਰੁਪਏ ਡਾਕਟਰ ਮੰਗਦੇ ਸੀ, ਉਹ ਅਸੀਂ ਫ੍ਰੀ ਦੇ ਵਿੱਚ ਇਲਾਜ ਉਹਨਾਂ ਦਾ ਕਰਵਾਇਆ ਡਾਕਟਰਾਂ ਕੋਲ, ਦਵਾਈਆਂ ਫ੍ਰੀ, ਉਹਨਾਂ ਦੀਆਂ ਪੱਟੀਆਂ ਫ੍ਰੀ। ਮਾਜਰੇ ਤੋਂ ਇੱਕ ਪੇਸ਼ੈਂਟ ਸੀ ਜਿਨ੍ਹਾਂ ਦਾ ਲੱਤ ਹੀ ਗਲ ਗਈ ਸੀਗੀ, ਡਾਕਟਰ ਕਹਿੰਦੇ ਜਾਂ ਤਾਂ ਲੱਤ ਵਢਾ ਲਓ ਜਾਂ ਫਿਰ 5 ਲੱਖ ਰੁਪਏ ਦੇ ਦਿਓ ਜਾਂ ਇਲਾਜ ਕਰਾਉਣ। ਜਿਹੜੇ ਅਸਮਰੱਥ ਨੇ ਇਲਾਜ ਕਰਾਉਣ ਤੋਂ, ਉਹਨਾਂ ਵਾਸਤੇ ਇਹ ਕੈਂਪ ਲਾਹੇਵੰਦ ਨੇ। ਉਹ ਅੱਜ ਅਸੀਂ ਉਹਨਾਂ ਵੀ ਤੁਹਾਡੇ ਨਾਲ ਰੂਬਰੂ ਕਰਾਂਗੇ ਅਗਲੇ ਐਪੀਸੋਡ ਦੇ ਵਿੱਚ ਵੀ ਜਿਹੜੇ ਅਸੀਂ ਪੇਸ਼ੈਂਟਾਂ ਨੂੰ ਠੀਕ ਕੀਤਾ। ਇੱਕ ਇੰਜ ਨਹੀਂ ਹੈ ਕਿ ਕੋਈ ਪੈਸਾ ਬਣਾਉਣ ਲਈ ਅਸੀਂ ਕਾਰਜ ਕਰਦੇ ਹਾਂ, ਵੀ ਨਾਮ ਕਮਾਉਣ ਲਈ ਕਾਰਜ ਕਰਦੇ ਹਾਂ। ਇਹ ਗੁਰੂ ਅਰਜਨ ਦੇਵ ਜੀ ਦੀ ਫਿਲਾਸਫੀ ਹੈ ਵੀ ਮਰੀਜ਼ਾਂ ਦਾ ਜਿਹੜੀ ਸੇਵਾ ਵਾ, ਭਾਵੇਂ ਕੋਈ ਬਜ਼ੁਰਗ ਹੈ, ਉਹਨਾਂ ਵਾਸਤੇ ਅਸੀਂ ਇਹ ਕੈਂਪ ਲਾ ਰਹੇ ਹਾਂ। ਸੋ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ, ਧੰਨ ਮਾਤਾ ਗੁਜਰ ਕੌਰ ਜੀ ਦਾ ਅਸੀਂ ਕੋਟਿ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਤੋਂ ਇਹ ਸੇਵਾ ਲਈ ਹੈ। ਅੱਗੇ ਤੋਂ ਵੀ ਆਸ ਕਰਦੇ ਹਾਂ ਕਿ ਸਾਨੂੰ ਇਸ ਸੇਵਾ ਕਰਨ ਦੀ ਬਲ ਬੁੱਧੀ ਬਖਸ਼ਿਸ਼ ਕਰਨ, ਸਾਨੂੰ ਆਪਣੇ ਅੰਗ ਸੰਗ ਰਹਿਣ ਸਾਡੇ, ਅਸੀਂ ਚੰਗੇ ਕਾਰਜ ਕਰੀਏ ਤਾਂ ਜੋ ਸਮਾਜ ਦਾ ਭਲਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।